ਮੇਰਾ ਜੀ ਰਜੇਸ਼ ਰਾਜ ਐਡਵੋਕੇਟ, ਮੈਂ ਇਸ ਜਗ੍ਹਾ ਦਾ ਵਸਨੀਕ ਆ, ਇੱਥੇ ਦਾ ਰਹਿਣ ਵਾਲਾ, ਇੱਥੇ ਦਾ ਜੰਮਪਲ ਆ। ਮੈਂ ਕਹਿਣਾ ਚਾਹੁੰਦਾ ਆ ਕਿ ਅੱਜ ਤੋਂ ਘੱਟੋ ਘੱਟ ਤਿੰਨ ਚਾਰ ਮਹੀਨੇ ਪਹਿਲਾਂ ਇਸ ਗੇਟ ਦਾ ਉਦਘਾਟਨ ਕਰਨ ਸੰਜੀਵ ਅਰੋੜਾ ਜੀ ਆਏ ਸੀਗੇ। ਅਸੀਂ ਉਸ ਦਿਨ ਵੀ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਤਾਰ ਨੀਵੀਂ ਆ, ਵੀ ਇਹਦਾ ਨੁਕਸਾਨ ਬਹੁਤ ਹੋ ਜਾਣਾ ਆ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਬਿਜਲੀ ਬੋਰਡ ਵਾਲੇ ਅੰਨੇ ਨੇ ਜਿਨ੍ਹਾਂ ਨੂੰ ਅੱਜ ਤੱਕ ਨਹੀਂ ਦਿਖਿਆ ਵੀ ਇਹ ਤਾਰ ਨੀਵੀਂ ਆ। ਹੁਣ ਬੱਸ ਦਾ ਕੋਈ ਕਸੂਰ ਨਹੀਂ, ਬੱਸਾਂ ਤਾਂ ਸੜਕ ਤੇ ਚੱਲਣੀਆਂ ਨੇ।
ਕਿੰਨੇ ਬੱਚੇ ਸੀ ਵਿੱਚ ਟੋਟਲ?
ਬੱਚੇ ਬਹੁਤ ਸੀਗੇ ਇਹਦੇ ਵਿੱਚ, ਨੁਕਸਾਨ ਹੋਣ ਤੋਂ ਬਚਿਆ, ਪਰ ਇਹਦੇ ਵਿੱਚ ਸਾਰੇ ਦਾ ਸਾਰਾ ਕਸੂਰ ਬਿਜਲੀ ਬੋਰਡ ਤੇ ਸਾਡੇ ਪ੍ਰਸ਼ਾਸਨ ਦਾ ਆ। ਜਿਹੜਾ ਪ੍ਰਸ਼ਾਸਨ ਅੰਨਾ ਆ, ਬਿਜਲੀ ਬੋਰਡ ਵਾਲੇ ਅੰਨੇ ਆ, ਬੋਲੇ ਆ। ਬੱਸਾਂ ਨੇ ਸੜਕਾਂ ਤੇ ਚੱਲਣਾ, ਬੱਸਾਂ ਕਿਤੇ ਹੋਰ ਨਹੀਂ ਚੱਲਦੀਆਂ।
ਬੱਚੇ ਸਾਰੇ ਬੱਚੇ ਸਾਰੇ ਖਿਡਾਰੀ ਸੀ।
ਬੱਚੇ ਸਾਰੇ ਖਿਡਾਰੀ ਸੀਗੇ, ਚਲੋ ਉਹ ਤਾਂ ਟੂਰਿਸਟ ਬੱਸ ਉਹਨਾਂ ਨੇ ਬੁੱਕ ਕੀਤੀ ਸੀ। ਬੱਚਿਆਂ ਦਾ ਤੇ ਬੱਸ ਦਾ ਕੋਈ ਕਸੂਰ ਨਹੀਂ, ਸਿਰਫ ਸਾਡੇ ਪ੍ਰਸ਼ਾਸਨ ਦਾ ਤੇ ਬਿਜਲੀ ਬੋਰਡ ਦਾ ਕਸੂਰ ਹੀ ਅਸੀਂ ਕਵਾਂਗੇ। ਅਸੀਂ ਕਈ ਲੰਬੇ ਸਮੇਂ ਤੋਂ ਇਹਨਾਂ ਨੂੰ ਗੁਹਾਰ ਲਾ ਰਹੇ ਹਾਂ ਵੀ ਤਾਰ ਨੀਵੀਂ ਆ, ਇਹਨੂੰ ਠੀਕ ਕਰ ਦਿਓ, ਠੀਕ ਕਰ ਦਿਓ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਸਰ, ਦੇਖਿਆ ਵੀ ਹਾਈ ਵੋਲਟ ਦੀਆਂ ਤਾਰਾਂ ਸੀ, ਕਰੰਟ ਪੂਰਾ ਸੀ ਤਾਰਾਂ ਦੇ।
ਇਹਦੇ ਲਈ ਤਾਂ ਅਸੀਂ ਬੇਨਤੀ ਕਰਦੇ ਨੇ, ਕਾਫੀ ਲੰਬੇ ਸਮੇਂ ਤੋਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਇਹਨੂੰ ਕਰ ਦਿਓ।
ਹੁਣ
ਬਿਜਲੀ ਬੋਰਡ ਵਾਲੇ ਰੋਜ਼ ਇੱਥੋਂ ਲੰਘ ਕੇ ਜਾਂਦੇ ਨੇ।
ਹੁਣ ਬੱਸ ਦੇ ਵਿੱਚ ਕਰੰਟ ਹੈਗਾ ਕਿ ਨਹੀਂ?
ਇਹ ਤਾਂ ਹੁਣ ਬਿਜਲੀ ਬੋਰਡ ਵਾਲੇ ਆ ਕੇ ਦੱਸਣਗੇ, ਹੁਣ ਸਾਰੇ ਇਕੱਠੇ ਹੋ ਜਾਣੇ ਨੇ ਇੱਥੇ ਜਦੋਂ ਨੁਕਸਾਨ ਹੋ ਗਿਆ।
ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ ਜੀ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ, ਪਰ ਇਸ ਨੁਕਸਾਨ ਦਾ ਮੁਆਵਜ਼ਾ ਸਾਡੇ ਮੁਹੱਲੇ ਨੂੰ ਹੀ ਝੇਲਣਾ ਪੈਣਾ ਆ। ਪਤਾ ਨਹੀਂ ਕਿੰਨੀ ਦੇਰ ਤੱਕ ਲਾਈਟ ਆਣੀ ਨਹੀਂ ਆਣੀ। ਉਹ ਸਾਹਮਣੇ ਦੇਖੋ ਖੰਭਾ ਵੀ ਗਿਰਨ ਵਾਲਾ ਆ। ਇਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਕਸੂਰ ਬਿਜਲੀ ਬੋਰਡ ਦਾ ਤੇ ਸਾਡੇ ਪ੍ਰਸ਼ਾਸਨ ਦਾ ਆ, ਹੋਰ ਕਿਸੇ ਦਾ ਕੋਈ ਕਸੂਰ ਨਹੀਂ। ਸੜਕਾਂ ਬਣੀਆਂ ਨੇ ਬੱਸਾਂ ਚੱਲਣ ਨੂੰ ਹੀ, ਬੱਸਾਂ ਇਹਦੇ ਤੇ ਚੱਲਣੀਆਂ ਆ, ਬੱਸ ਦਾ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ। ਸਿਰਫ ਤੇ ਸਿਰਫ ਮੈਂ ਬਾਰ-ਬਾਰ ਇਹੀ ਕਹਿੰਦਾ, ਪ੍ਰਸ਼ਾਸਨ ਤੇ ਬਿਜਲੀ ਬੋਰਡ ਦਾ ਕਸੂਰ ਆ ਜੀ।
ਬਾਕੀ ਰਾਜਾ, ਜਿਵੇਂ ਇਹਦੇ ਅ, ਵੱਡੀ ਬੱਸਾਂ ਦੀ ਐਂਟਰੀ ਹੈਗੀ ਜਿਵੇਂ ਇਹ ਰੈਸੀ
ਚਾਹੇ ਐਂਟਰੀ ਹੈਗੀ ਚਾਹੇ ਨਹੀਂ ਹੈਗੀ, ਸਾਹਮਣੇ ਰੋਡ ਆ, ਸਾਹਮਣੇ ਬੱਸ ਸਟੈਂਡ ਆ, ਐਂਟਰੀ ਹੈਗੀ ਚਾਹੇ ਨਹੀਂ ਹੈਗੀ, ਉਹ ਗੱਲਾਂ ਬਾਅਦ ਦੀਆਂ ਨੇ, ਪਰ ਕਸੂਰ ਸਾਰੇ ਦਾ ਸਾਰਾ ਸਾਡੇ ਡਿਪਾਰਟਮੈਂਟ ਦਾ ਹੀ ਆ ਜੀ।
ਕਿਹੜੀ ਜਗ੍ਹਾ ਹੋਇਆ ਵਾਕਿਆ ਇਹ?
ਇਹ ਜਵਾਹਰ ਨਗਰ ਹੈ ਜੀ, ਬਿਲਕੁਲ ਪੁਲਿਸ ਚੌਂਕੀ ਦੇ ਨਾਲ ਆ, ਵਾਲਮੀਕੀ ਗੇਟ ਬਣਿਆ ਹੋਇਆ। ਅਸੀਂ ਸਾਰੇ ਜਣੇ ਜਿੰਨੇ ਖੜੇ ਹਾਂ, ਅਸੀਂ ਇੱਥੇ ਦੇ ਰਹਿਣ ਵਾਲੇ, ਇੱਥੇ ਦੇ ਜੰਮ ਵਾਲਾ ਸੀ।
ਤੇ ਬੱਚੇ ਤੁਸੀਂ?
ਇੱਕ ਨਾ ਸੰਗਰੂਰ ਤੋਂ ਐਥਲੈਟਿਕਸ ਟੀਮ ਆਈ ਹੈ, ਸਰਬਜੀਤ ਕੌਰ ਮੈਡਮ ਨਾਲ ਲੈ ਕੇ ਆਏ ਨੇ। ਉਹ 'ਚ ਹੈਗਾ ਇੱਕੀ ਲੜਕੀਆਂ, ਪਚਵੰਜਾ ਬੱਚੇ ਨੇ ਟੋਟਲ, ਲੜਕੇ ਲੜਕੀਆਂ। ਇਹਨਾਂ ਨੇ ਜਾਣਾ ਸੀਗਾ ਗੁਜਰਾਂਵਾਲਾ ਸਕੂਲ ਜਾਣਾ ਸੀ। ਬੱਸ ਡਰਾਈਵਰ ਜਿਹੜਾ ਬੱਸ ਨਨਕਾਣਾ ਸਾਹਿਬ ਦੀ ਬੱਸ ਸੀਗੀ, ਉਹ ਇੱਧਰੋਂ ਲੈ ਕੇ ਆ ਗਿਆ ਤੇ ਉਹ ਤਾਰਾਂ 'ਚ ਫਸ ਗਈ ਸੀ ਉੱਪਰ, ਤੇ ਪੋਲ ਟੇਢਾ ਹੋਣ ਕਰਕੇ ਨਾ ਸਾਰੇ ਬੱਚਿਆਂ ਨੂੰ ਸਾਈਡ ਤੇ ਕੱਢ ਕੇ ਬਿਠਾਤਾ। ਦੂਸਰੀ ਬੱਸ ਆ ਗਈ ਆ ਆ ਗਈ ਹੈ, ਉਹਨਾਂ ਨੂੰ ਬੱਚਿਆਂ ਨੂੰ ਸੇਫ 'ਚ ਭੇਜ ਰਹੇ।
ਸਰ, ਕੋਈ ਲਾਈਟ ਬੰਦ ਹੋਈ, ਕੋਈ ਜਾਨੀ ਨੁਕਸਾਨ ਤੇ ਨਹੀਂ ਕੋਈ ਇਦਾਂ ਦੀ?
ਲਾਈਟ ਬੰਦ ਹੋਈ ਹੈ ਇਲਾਕੇ ਦੀ, ਜਾਨੀ ਨੁਕਸਾਨ ਕੋਈ ਨਹੀਂ ਗਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ।
ਓਕੇ।